ਇਕੋ ਸਰਕਾਰੀ ਮਸ਼ੀਨਰੀ ਦਾ ਫਰਜ ਹੈ ਔਰ ਸਰਕਾਰੀ ਮਸ਼ੀਨਰੀ ਕੰਮ ਕਰ ਰਹੀ ਹੈ ਬਾ ਸਾਡੇ ਐਮ.ਐਲ.ਏ ਹੋਣ ਮੰਤਰੀ ਸਹਿਬਾਨ ਹੋਣ ਅਫਸਰ ਹੋਣ ਡੀ.ਸੀ ਸਾਡੇ ਐਕਸੀਡੈਂਟ ਸਾਰੇ ਲੱਗੇ ਹੋਏ ਆ ਔਰ ਨਾਲ ਪੈ ਤਾਂ ਨਾ ਪੰਜਾਬੀ ਵਿੱਚ ਉੱਠ ਕੇ ਲੱਗੇ ਦੇਖੋ ਬਿਨਾ ਕਿਸੇ ਜਾਤ ਧਰਮ ਇਲਾਕੇ ਦੇ ਪੇਤ ਪਾਵ ਨੂੰ ਛੱਡ ਕੇ ਮੈਂ ਆਉਂਦਾ ਸੀ ਮਾਲਵੇ ਦੇ ਮਰਹੇ ਕੋਈ ਪਿੰਡ ਨਹੀਂ ਰਹਿਣਾ ਜਿੱਥੋਂ ਰਸਦ ਨਹੀਂ ਆਈ ਇੱਥੇ ਜਿੱਥੋਂ ਸਹਾਇਤਾ ਨਹੀਂ ਆਈ ਸਾਡੀਆਂ ਅਕਾਲ ਪੁਰਖੀ ਫੌਜ ਖਾਲਸਾ ਏਡ ਹੋਰ ਕਈ ਸੰਸਾਵਾਂ ਸਾਡੀਆਂ ਯੂਨੀਅਨਾਂ ਸਾਰੇ ਲੱਗੇ ਮੀਡੀਆ ਵਾਲੇ ਤੁਸੀਂ ਦਿਨ ਰਾਤ ਜਿਵੇਂ ਰਿਓ ਔਰ ਮੈਂ ਤਾਂ ਇਹਨਾਂ ਵੀ ਪੰਜਾਬੀ ਸਪਿਰਟ ਇਕੱਠੀ ਕਰਦੀ ਨਹੀਂ ਤਾਂ ਜੇ ਕਿਤੇ ਪੰਜਾਬੀ ਇਸ ਤਰ੍ਹਾਂ ਦੇ ਨਾਲ ਹੁੰਦੇ ਤੇ ਨੁਕਸਾਨ ਹੋਰ ਬਹੁਤ ਜ਼ਿਆਦਾ ਹੁੰਦਾ ਸੋ ਹੁਣ ਜਿਹੜਾ ਨੁਕਸਾਨ ਹੋ ਗਿਆ ਉਹ ਤਾਂ ਹੋ ਗਿਆ ਲੇਕਿਨ ਸਭ ਤੋਂ ਵੱਡੀ ਗੱਲ ਅੱਜ ਸਰਕਾਰ ਨੇ ਜਿਹੜਾ ਫੈਸਲਾ ਲਿਆ ਉਹ ਬੜਾ ਵਧੀਆ ਹੈ ਕਿ ਜਿਸ ਦੇ ਖੇਤ ਜਿਹਦਾ ਖੇਤ ਉਹਦੀ ਰੇਟ ਇਹ ਮਤਲਬ ਪਹਿਲੀ ਪਹਿਲੀ ਵਾਰ ਫਸਲ ਤਬਾਹ ਹੋਈ ਗਈ ਸੀ ਆਉਣ ਵਾਲੀ ਨੂੰ ਬੀਜਣ ਦਾ ਬੜਾ ਫਿਕਰ ਸੀ ਸੋ ਹੁਣ ਅਸੀਂ ਆਪ ਦੇ ਖੇਤਾਂ ਨੂੰ ਠੀਕ ਕਰ ਸਕਦੇ ਹਾਂ ਬਾਕੀ ਸਰਕਾਰ ਵੱਲੋਂ ਜਿਹੜੀ ਰਿਲੀਫ ਵੀ ਆਏਗੀ ਸਾਰਾ ਕੁਝ ਆਏਗਾ ਅੱਜ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਵੀ ਤਾਲਿਬਾਨ ਤੋਂ ਵਿਹਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20 25 ਕੈਮਰੇ ਲੈ ਕੇ ਆ ਕੇ ਫੋਟੋਆਂ ਖਿਚਾ ਕੇ ਮੁੜ ਗਏ ਉਹ ਵੀ ਨਾ ਹੋਵੇ ਸਾਡਾ 60000 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ ਪਹਿਲਾਂ ਤਾਂ ਉਹ ਦੇਣ ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ ਤੇ ਬਾਕੀ ਘਟੂ ਘਟ 20000 ਕਰੋੜ ਦਾ ਨੁਕਸਾਨ ਪਿਆ ਸਾਡੇ ਲੋਕਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਗਰੀਬਾਂ ਦਾ ਜਿਹੜੇ ਲੇਬਰ ਕਰਦੇ ਸੀ ਸਾਰੇ ਬਸ ਬਹੁਤ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਫਰਜ ਹੈ ਉਹ ਆ ਰਹੇ ਆ ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ ਥੈਂਕ ਯੂ